ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਇਨਸਾਫ਼ ਟੀਮ ਪੰਜਾਬ ਤੇ ਅੱਜ ਆਪਾਂ ਨੌਜਵਾਨਾਂ ਨਾਲ ਗੱਲਬਾਤ ਕਰ ਰਹੇ ਹਾਂ। ਪਿੰਡ ਭੁੱਚੋ ਪਹੁੰਚੇ ਹਾਂ ਜੀ। ਆਹ ਦੇਖੋ ਉਹ ਨੌਜਵਾਨੋ, ਆਪਾਂ ਇਨਸਾਫ਼ ਟੀਮ ਪੰਜਾਬ ਪਿੰਡ ਪਿੰਡ ਦੇ ਵਿੱਚ ਜਾ ਰਹੇ ਹਾਂ। ਮੁੱਦਾ ਖੇਤੀ ਖਸ ਖਸ ਦਾ ਵੀ ਜਿਹੜੀ ਜਵਾਨੀ ਆਪਣੀ ਨੌਜਵਾਨੀ ਮਰ ਰਹੀ ਆ ਟੀਕੇ ਲਾ ਲਾ ਸਿੰਥੈਟਿਕ ਨਸ਼ਿਆਂ ਨਾਲ, ਖਸ ਖਸ ਦੀ ਖੇਤੀ ਪੰਜਾਬ 'ਚ ਲਾਗੂ ਹੋਣੀ ਚਾਹੀਦੀ ਹੈ।
ਹਾਂਜੀ, ਚਾਹੀਦੀ ਹੈ, ਚਾਹੀਦੀ ਹੈ।
ਆ ਜੀ ਆਪਾਂ ਮੁੰਡਿਆਂ ਨਾਲ ਗੱਲਬਾਤ ਕਰਦੇ ਆਂ ਵੀ ਖਸ ਖਸ ਦੀ ਖੇਤੀ ਲਾਗੂ ਹੋਣੀ ਚਾਹੀਦੀ ਹੈ ਭਰਾ?
ਲਾਗੂ ਹੋਣੀ ਚਾਹੀਦੀ ਹੈ ਜੀ। ਟੀਕੇ ਲਾ ਕੇ ਲੋਕ ਮਰੀ ਜਾਂਦੇ ਆ, ਖੇਤੀ ਕਰਕੇ ਵਧੀਆ ਬਚਣਗੇ ਲੋਕ।
ਹੋਰ ਲੋਕ ਚਿੱਟੇ ਤੋਂ ਬਚਣਗੇ ਬਾਈ। ਵਧੀਆ ਯਾਰ, ਲਾਗੂ ਹੋਣੀ ਚਾਹੀਦੀ ਹੈ ਜ਼ਰੂਰ।
ਆ ਆਪਣੇ ਨਾਲ ਭੁੱਚੋ ਖੁਰਦ ਦੇ ਨੌਜਵਾਨ ਖੜੇ ਆ ਜੀ। ਆਪਾਂ ਨੌਜਵਾਨੀ 'ਚ ਵੀ ਜਾ ਰਹੇ ਆ ਤੇ ਨੌਜਵਾਨਾਂ ਦਾ ਵੀ ਇਹੀ ਮੰਨਣਾ ਵੀ ਖਸਖਸ ਦੀ ਖੇਤੀ ਪੰਜਾਬ ਦੇ ਵਿੱਚ ਲਾਗੂ ਹੋਣੀ ਚਾਹੀਦੀ। ਤੇ ਆਪਣੀ ਵੀਡੀਓ ਨੂੰ ਨਾ ਸਾਰੇ ਭਰਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇਨਸਾਫ਼ ਟੀਮ ਪੰਜਾਬ ਜਿਹੜੀ ਜੱਗੇ ਬਾਈ ਇਨਸਾਫ ਜਗਮੀਤ ਸਿੰਘ ਜੱਗੇ ਬਾਈ ਵੱਲੋਂ ਮੁਹਿੰਮ ਚਲਾਈ ਗਈ ਹੈ, ਮੁੱਦਾ ਖੇਤੀ ਖਸਖਸ ਦਾ, ਪੰਜਾਬ ਦੀ ਨੌਜਵਾਨੀ ਨੂੰ ਬਚਾਉਣਾ, ਜਿਹੜੇ ਆ ਨੌਜਵਾਨ ਖੜੇ ਆ। ਤਾਂ ਭਰਾ ਬਣ ਕੇ ਵੀਡੀਓ ਨੂੰ ਨਾ ਵੀ ਇਹ ਕੱਲ ਨੂੰ ਅੱਗ ਆਪਣੇ ਘਰਾਂ ਤੱਕ ਵੀ ਪਹੁੰਚਣੀ ਆ। ਜੇ ਅੱਜ ਨੂੰ ਕਿਸੇ ਮਾਮਾ ਦੇ ਪੁੱਤ ਮਰ ਰਹੇ ਆ ਨਾ, ਕੱਲ ਨੂੰ ਵਾਰੀ ਆਪਣੀ ਵੀ ਆ ਸਕਦੀ ਆ। ਤੇ ਸਾਰੇ ਭਰਾ ਵੀਡੀਓ ਨੂੰ ਆਪਣਾ ਫਰਜ਼ ਸਮਝ ਕੇ ਸ਼ੇਅਰ ਕਰ ਦਿਓ ਪੰਜਾਬ ਦੇ ਪਿੰਡ ਪਿੰਡ, ਘਰ ਘਰ ਤੱਕ, ਬਾਹਰ ਤੱਕ ਵੀ ਵੀਡੀਓ ਜਾਣੀ ਚਾਹੀਦੀ ਹੈ। ਜਿਹੜੇ ਆਪਣੇ NRI ਭਰਾ ਬਾਹਰਲੇ ਮੁਲਕਾਂ 'ਚ ਬੈਠੇ ਆ ਵੀ ਵੱਧ ਤੋਂ ਵੱਧ ਇਨਸਾਫ਼ ਟੀਮ ਪੰਜਾਬ ਨੂੰ ਬਾਈ ਸਾਰੇ ਸਪੋਰਟ ਕਰਨ ਤੇ ਮੁੱਦਾ ਖੇਤੀ ਖਸਖਸ ਦਾ ਪੰਜਾਬ ਦੇ ਵਿੱਚ ਲਾਗੂ ਹੋਵੇ। ਵੈਰੀ ਗੁੱਡ ਭਰਾ। ਤੇ ਆਪਣੇ ਪੇਜ jatt babe ਨੂੰ ਵੀ ਸਾਰੇ ਭਰਾ ਵੱਧ ਤੋਂ ਵੱਧ ਫੋਲੋ ਜ਼ਰੂਰ ਕਰਿਓ ਜੀ। ਧੰਨਵਾਦ।